ਉਹ ਤੁਹਾਡੇ ਸਾਹਮਣੇ ਅੰਦਰ ਵੜ ਕੇ ਨਾ ਕੋਈ ਗੱਲ ਕਰੂਗੀ। ਡਿਊਟੀ ਕਿਹੜੇ ਕੰਮ ਦੀ ਕਰ ਰਹੇ ਇੱਥੇ? ਡਿਊਟੀ ਕਿਹੜੇ ਕੰਮ ਦੀ ਕੀਤੀ ਅੰਦਰ?
ਯਾਰ ਗੱਲ ਹੈ ਭੈਣ ਚੋਦ।
ਚੁੱਕਣਗੇ, ਤੁਸੀਂ ਕਹਿੰਦੇ ਤੇ ਗਾਲ ਨਾ ਕੱਢੋ।
ਜਨਾਬ, ਜੋ ਕਰਵਾਉਂਦੇ, ਜੋ ਕਰਵਾਉਂਦੇ।
ਇਹ ਬੰਦਾ ਕਰਵਾ ਰਿਹਾ, ਇਹਦੀ ਬਣਾਉਣੀ, ਇਹ ਬੰਦੇ ਨੇ ਧੱਕੇ ਨਾਲ ਕਰਵਾਇਆ ਸਾਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਅੰਦਰ ਕੀ ਕਰਦੇ ਕਿੰਨੇ ਟਾਈਮ ਤੋਂ ਤੁਹਾਨੂੰ ਮੈਨੂੰ ਰੋਕਿਆ। ਆਹ ਬੰਦੇ ਅੰਦਰ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ? ਇਹਨੇ ਕਰਵਾਇਆ ਬੰਦੇ ਨੇ ਕਰਾਇਆ।
ਚਲੋ ਆਓ ਫਿਰ, ਆਓ ਬਾਹਰ ਆਓ।
ਮੈਂ ਨਹੀਂ ਬਾਹਰ ਜਾਂਦਾ। ਇੱਥੇ ਜਾਂ ਤੇ ਐਸਐਸਪੀ ਬੁਲਾਓ ਆਪਣਾ, ਇਹਨਾਂ ਦੇ ਪਰਚਾ ਦੋ ਤੇ ਇਹਨੂੰ, ਇਹ ਤੈਨੂੰ ਮੈਂ ਸਸਪੈਂਡ ਕਰਾਉਣਾ ਹੁਣ ਵੇਖੀ।
ਇਹਦਾ ਕਸੂਰ ਹੈ। ਇਹਨੇ
ਬੰਦੇ ਬਾਹਰ
ਕੋਈ ਉਹਨਾਂ ਨੂੰ ਫੋਨ, ਉਹਨਾਂ ਦਾ ਮਾਰ ਕੇ ਬੈਰੀਕੇਡਿੰਗ ਪਰਾਂ ਤੇ ਅੰਦਰ ਆਓ। ਧੱਕੇ ਨਾਲ ਪਹਿਲਾਂ ਅੰਦਰ ਵੜੇ ਨੇ। ਇਹ ਉਹ ਬੰਦੇ ਦੇ ਇੱਥੇ ਪਹਿਲੇ ਡੀਐਸਪੀ ਲੱਗਿਆ ਸੀਗਾ, ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਸਾਨੂੰ ਅੰਦਰ ਆਉਣ ਤੋਂ, ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾਰੇ ਨੇ ਉਹਨੇ।
ਕਿਹਨਾਂ ਨੇ ਖਿਲਾਰੇ?
ਆ ਐਮਐਲਏ ਸਾਹਮਣੇ ਖਲੋਤਾ ਹੈ। ਆ ਸਾਡੇ ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ। ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਵੀ ਬੰਦਾ ਜਾਊਗਾ। ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਹੀ ਚੰਗੇ ਭਲੇ ਬੰਦਿਆਂ ਦੀ।
ਯਾਰ, ਆ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਅਸੀਂ ਜਨਾਬ ਕਾਗਜ਼ ਤੇ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾਹ ਕੇ ਗੱਲ ਹੀ ਆ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਬਾਹਰ ਵੇਖਿਆ ਕੀ ਕਰਦੇ ਆ?
ਬਾਲਟੀ ਲਿਆ ਕੇ ਦੇ ਦਿਓ ਐਮਐਲਏ ਨੂੰ। ਉੱਤੀ ਜਾਂਦਾ ਦੇਖੇ ਚਾਹੀਦੀ ਬਾਲਟੀ ਹੈ।
ਨੱਕ ਨੱਕ
ਆਵਾਜ਼ ਹੀ ਨਹੀਂ ਨਿਕਲਦੀ ਤੇਰੀ।
ਆਹੋ, ਫੂਕ ਹੋ ਗਏ ਨੇ, ਕਾਲੇ ਰੰਗ ਫੂਕ ਹੋ ਗਏ ਆ।
ਟੱਬਰ ਤੋਂ ਇਲਾਵਾ ਬਾਹਰ ਕੋਈ ਉਹ ਤੂੰ ਪੈਰਾਂ 'ਚ ਪਿਆ ਰਿਹਾ, ਉਸੇ ਪਿਓ ਦੇ ਪੈਰਾਂ 'ਚ ਪਿਆ ਰਿਹਾ ਤੂੰ ਸਾਰਾ ਟਾਈਮ, ਉਸੇ ਪਿਓ ਦੇ ਪੈਰਾਂ 'ਚ।
ਓਏ ਡਰਦੇ ਕਾਹਤੋਂ ਓਏ? ਓ ਡਰਦੇ ਕਾਹਤੋਂ ਜੇ? ਯਾਰਾ ਤਾਂ ਯਾਰ ਵੇਖ ਲਓ ਜ਼ੋਰ, ਵੇਖ ਲਓ। ਆਪਣਾ ਪਿਓ ਦਾ ਇਲੈਕਸ਼ਨ ਲੜੋ।
ਅੰਦਰ ਵੜਦੇ ਜੇ।
ਇਲੈਕਸ਼ਨ ਲੜੋ,
ਇਲੈਕਸ਼ਨ ਲੜਦੇ ਰੇ ਯਾਰਾ।
ਖੱਬੀ ਖਾਨ।
ਠੀਕ ਹੈ ਭਾਜੀ, ਲਵਾ
ਬਾਕੀ ਸਾਰੇ ਤੇ ਪਿੱਛੇ ਚੱਲੋ।
ਜਦੋਂ ਕਾਗਜ਼ ਭਰਨ ਜਾਂਦੇ ਹੋ ਫਿਰ ਗੱਲ ਪੈਂਦੀ।
ਉਹ ਯਾਰ, ਅਸੀਂ ਕਾਹਦੇ ਵਾਸਤੇ ਆ?
ਤੁਹਾਡੇ ਹੁੰਦਿਆਂ ਪੱਗਾਂ ਲੱਥੀਆਂ ਨੇ, ਕਿੱਦਾਂ ਲਾ ਗਈਆਂ ਨੇ? ਉਹਨਾਂ ਦੇ ਬੰਦੇ ਕੱਢੋ ਜਿਹੜੇ ਨੇ। ਹਾਂਜੀ, ਦੱਸੋ। ਉਹਨਾਂ ਦੇ ਬੰਦੇ ਕੱਢੋ ਜਿਹੜੇ
ਭਾਜੀ ਨਾ ਕਰੋ,
ਹਾਂ, ਗਲਤ ਗੱਲ ਨਾ ਕਰੋ। ਅਸੀਂ ਲੈ ਸਾਰੇ ਕੈਂਡੀਡੇਟ ਲਾਈਨ ਚ ਲਵਾਉਂਦੇ।
ਉਹ ਤੁਹਾਡੇ ਰੇਸ਼ਮ ਪੱਟਾ ਆ, ਗੁਰਦੀਪ ਦਾ ਭਰਾ ਆ, ਦੇਖਦੇ ਨੀ ਟਾਂਗਾਂ ਖਿਲਾਰੀਆਂ ਨਾ ਕਰੋ ਏਦਾਂ।
ਅਸੀਂ ਭੇਜਦੇ ਆ ਆਪਣੇ ਕੈਂਡੀਡੇਟ ਲਾਈਨ ਚ ਲਵਾ ਦਿੰਦੇ।
ਉਹਨਾਂ ਨੂੰ ਕਹੋ ਇਲੈਕਸ਼ਨ ਲੜੋ, ਜਿੱਤ ਹਾਰੇ ਕਾ ਹੈਗੀ, ਇਲੈਕਸ਼ਨ ਲੜੋ, ਕਿਉਂ ਡਰ ਗਏ ਜੇ?
ਬਾਕੀ ਉਸ ਸਾਈਡ ਤੇ ਹੋ।
ਅਸੀਂ ਨਹੀਂ ਜੇ ਜਾਣਾ ਕਿਤੇ ਵੀ।
ਯਾਰ, ਕੈਂਡੀਡੇਟ ਸਾਡੇ ਅੰਦਰ ਫਾਈਲਾਂ ਭਰਨੀਆਂ ਨਹੀਂ, ਫਾਈਲ ਨਹੀਂ ਭਰਨੀ।
ਫਾਈਲਾਂ
ਫਾਈਲਾਂ ਵਾਲੇ ਅੱਗੇ ਲੈ ਕੇ ਆਓ, ਫਾਈਲਾਂ ਵਾਲੇ ਅੱਗੇ ਲੈ ਕੇ ਆਓ।
ਫਾਈਲਾਂ ਅੱਗੇ ਜਿਹੜੇ ਖੜੇ ਆ, ਅੱਗੇ ਜਿਹੜੇ ਘੱਲੇ ਜੋ, ਉਹਨਾਂ ਦਾ ਕੀ ਕੀਤਾ ਜੇ?
ਅੱਗੇ ਵੀ ਗਏ ਨਾ ਬੰਦੇ ਅੰਦਰ, ਅੱਗੇ ਵੀ ਗਏ ਆ। ਕਰਨਾ ਹੁਣ ਨਹੀਂ ਜਾਣਾ ਉਹ।
ਹਾਂਜੀ ਹਾਂਜੀ।
ਯਾਰ, ਕੈਂਡੀਡੇਟ ਭੇਜੋ ਹੁਣੇ ਨਾਲ ਨਾਲ ਭੇਜੋ ਕੈਂਡੀਡੇਟ ਭੇਜੋ।
ਬਾਕੀ ਸਾਰੇ ਸਾਈਡ ਤੋਂ, ਬਾਕੀ ਸਾਈਡ ਤੋਂ
ਆ ਜਾਓ, ਜਿਹੜੇ ਕੈਂਡੀਡੇਟ ਲਾਓ ਲੈ,
ਬਾਕੀ ਸਾਈਡ ਤੋਂ।
ਜਾਓ, ਸਾਈਡ ਤੇ ਜਾਂਦੇ।
ਉਹ ਤੇ ਇਹਦੇ ਵਾਂਗੂ ਵੀ ਬੰਦਾ ਵਧਿਆ ਤੇ ਅਸੀਂ ਉਹ ਸਾਰਾ ਪੁੱਟ ਕੇ ਉੱਧਰ ਆ ਜਾਂਗੇ, ਫਿਰ ਮੈਂ ਕਿੱਥੋਂ
ਕੋਈ ਨਹੀਂ ਭਾਜੀ, ਨਾਲ ਖੜ ਕੇ
ਕਿਸੇ ਨੇ ਪੈਰ ਨਹੀਂ ਕੀਤਾ ਕਿਸੇ ਨੇ ਇਹਦੇ।
ਉਹ ਜ਼ਿੰਮੇਵਾਰੀ ਲੈ ਕੇ ਗਾਂਹ ਖੜਾਂਗੇ।
ਆ ਤੀਜੀ ਵਾਰੀ ਫੈਲ ਲੈਣ ਚੱਲੇ ਤੇ ਜੇ ਤੇਰੀ ਫੈਲ ਵਾਲਾ ਖੁਸ਼ੀ ਖੁਸ਼ ਹੋਇਆ ਤੇ ਫਿਰ ਅਸੀਂ ਟੱਪਣਾਂਗੇ।
ਚੁੱਕ ਕੇ ਕੋਈ ਨਹੀਂ,
ਫੇਰ ਅਸੀਂ ਟੱਪਾਂਗੇ।
ਫਿਰ ਅਸੀਂ ਟੱਪਾਂਗੇ। ਤੀਜੀ ਵਾਰੀ ਜੇ ਤੇਰੀ ਫਾਲ ਤੇ ਕੋਈ ਐਕਸ਼ਨ ਆਇਆ ਤੇ
ਜੋ ਹੋਏਗਾ ਹੀ ਕਰਾਂਗੇ ਫਿਰ।
ਹੋ ਇਧਰ ਨਾਲ ਜਾ।
ਬੰਦੇ ਤੁਸੀਂ ਅੰਦਰ ਖੜਾਓ, ਸਾਨੂੰ ਨਾਲ ਬਾਹਰ ਜਾਓ।
ਉਹਨਾਂ ਫੇਰ ਪਾਣੀ ਪਾਣੀ ਤੇ ਮੰਨਦੇ ਕਿਉਂ ਨਹੀਂ? ਜੇ ਮੈਂ ਤੁਹਾਨੂੰ ਕਹਿਣਾ ਨਾ, ਫੇਰ ਭੱਜਣ ਲੱਗ ਪੋਗੇ ਭਾਜੀ।
ਯਾਰ, ਭੱਜਣਾ ਕਿਉਂ? ਅਸੀਂ ਜਦੋਂ ਗੱਲ ਕਰਦੇ ਹਾਂ।
ਤੁਸੀਂ ਫਾਈਲ ਵਿੱਚ ਰੱਖੋ।
ਕੈਂਡੀਡੇਟ ਇੱਕ ਲਾਈਨ ਚੋਂ ਦੋ ਜੀ ਤੇ ਬਾਕੀ ਸਾਈਡ।
ਕੈਂਡੀਡੇਟ ਇੱਕੋ ਰਹਿ ਗਿਆ ਵਾ,
ਇੱਕੋ ਰਹਿ ਗਿਆ, ਇੱਕੋ ਰਹਿ ਗਿਆ।
ਨਹੀਂ ਨਹੀਂ, ਉਹ ਨਹੀਂ, ਇੱਕ ਕਿਉਂ ਰਹਿ ਗਿਆ ਹੋਰ?
ਇੱਕ ਹੀ ਕੈਂਡੀਡੇਟ ਰਹਿ ਸ਼ਾਹਪੁਰ ਦਾ ਹੀ ਉਹ।
ਨਹੀਂ, ਇੱਕ ਉਹ ਸ਼ਾਹਪੁਰ ਦਾ ਜੇ।
ਇਹ ਸ਼ਾਹਪੁਰ ਵਾਲੇ ਆਖਣ ਜਾ ਭਾਈ,
ਸਾਈਡ ਤੋਂ ਫਿਰ ਭਾਈ।
ਇਹੋ ਹੀ
ਬਾਕੀ ਫਿਰ ਸਾਈਡ ਤੇ ਬੈਠ ਜਾਓ ਯਾਰ ਜਾ ਕੇ। ਇਹਨਾਂ ਨੂੰ ਨਾਲ ਲੈ ਜਾਂਦੇ ਆਪਾਂ।
ਇਹਨਾਂ ਨੇ ਭਾਈ ਸਾਹਿਬ, ਮੇਰੀ ਗੱਲ ਸੁਣੋ, ਉਹਨਾਂ ਨੂੰ ਬਾਹਰ ਕੱਢ ਦੋ ਸਾਰੇ ਜਿਹੜੇ ਉਹ ਕੈਂਡੀਡੇਟ ਨੇ।
ਜੇ ਤੁਸੀਂ ਸਾਈਡ
ਤੇ ਤੁਸੀਂ ਧੱਕਾ ਕਰਾਉਣਾ, ਧੱਕਾ ਤੇ ਤੁਸੀਂ ਕਰਾ ਰਹੇ ਹੋ, ਬਾਹਰ ਕੱਢ ਦੋ, ਅਸੀਂ ਚੱਲ ਜਾਂਦੇ ਹਾਂ।
ਸਾਈਡ ਤੇ
ਨੂੰ ਭੇਜੋ, ਭੇਜ ਦੇ ਨਾਲ ਜ਼ਿੰਮੇਵਾਰੀ ਲੈਣ ਲੈ ਕੇ ਜਾਂਦੇ।
ਜਦੋਂ ਉਹ ਨਾਲ ਹੀ ਬਾਹਰ ਨਹੀਂ ਜਾਂਦੇ, ਉਹ ਬਾਹਰ
ਨਾਲ ਡਿਪਟੀ ਸਾਹਿਬ ਨੂੰ।
ਨਹੀਂ, ਮੇਰੀ ਗੱਲ ਸੁਣੋ, ਜਿਹੜਾ ਸਾਡਾ ਰਹਿੰਦਾ ਉਹ ਫਾਈਲ ਭਰਾਓ ਤਾਂ ਆਪਾਂ ਜਾਈਏ ਇੱਥੇ ਕਰਨਾ। ਤੁਸੀਂ ਸਾਡੀ ਫਾਈਲ ਭਰਾਓ, ਜਿਹੜਾ ਰਹਿੰਦਾ
ਉਹ ਵੀ ਨਹੀਂ ਗੱਲ ਕਰਦੇ, ਉਹਨੂੰ ਪਤਾ।
ਉਹ ਬਾਹਰ ਕੀ ਕਰਨ ਦੇ ਜਿਹੜੇ
ਜ਼ਿੰਮੇਵਾਰੀ
ਉਹ ਕੈਂਡੀਡੇਟ ਨੇ?
ਉਹਨੂੰ ਕਹ ਜ਼ਿੰਮੇਵਾਰੀ ਚੁੱਕ ਕੇ ਬੰਦਾ ਲੈ ਜਾ।
ਸੁਖਰਾਜ ਨੂੰ ਆਖੋ ਤੁਸੀਂ ਜਵਾਬ ਇੱਕ ਗੱਲ ਦਾ ਦਿਓ।
ਜਾ ਕੇ ਫਾਈਲ ਭਰਾ ਗਿਆ ਜੀ। ਅਸੀਂ ਤੁਰੇ।
ਤੁਸੀਂ ਆਰਓ ਇੱਥੇ ਲੈ ਆਓ, ਆਰਓ ਲੈ ਲੈ ਪਹਿਲਾਂ
ਜਾਂ ਆਰਓ
ਇੱਥੇ ਕਰ ਲਈ ਸੀ, ਇੱਥੇ ਸੁੱਟੋ ਆਰਓ।
ਉਹ ਵੀ ਨਹੀਂ ਨਾ ਜ਼ਿੰਮੇਵਾਰੀ ਲੈਂਦੇ ਹੁਣ।
ਹਾਂ, ਦੋ ਵਾਰੀ ਤਾਂ ਬਚਾ ਲਈ ਹੈ।
ਕੋਈ ਹੋਰ ਕਿਹੜੇ ਸਾਰਿਆਂ ਦੀ ਹੁੰਦੀ ਉਹ ਨਹੀਂ, ਉਹ ਵੀ ਨਹੀਂ ਜ਼ਿੰਮੇਵਾਰੀ ਲੈਂਦਾ। ਉਹ ਵੀ ਜਦ ਗਾਂਹ ਆਵੇ ਤੇ ਜ਼ਿੰਮੇਵਾਰੀ ਲਵੇ।
ਅੱਧੇ ਬੰਦੇ ਤੇ ਵੈਸੇ ਕਹੀ ਜਾਂਦੇ ਹੋ ਗਈ ਆ, ਅੱਧੇ ਬੰਦੇ ਵੈਸੇ ਕਹੀ ਜਾਂਦੇ ਹੋ ਗਈ ਤੁਹਾਨੂੰ, ਵੇਖ ਲਓ ਭਾਵੇਂ।
ਬਸ ਗੁਰਵਿੰਦਰ ਭਾਜੀ, ਤੁਸੀਂ ਆਓ ਮੇਰੇ ਨਾਲ। ਮੈਂ
ਭਾਈ ਨਹੀਂ, ਆ ਵੇਖੋ, ਉਹਨਾਂ ਨੂੰ ਕੱਢੋ ਬਾਹਰ ਪਹਿਲਾਂ। ਕਿੱਦਾਂ ਦੀਆਂ ਗੱਲਾਂ ਕਰਨ ਦੇ ਐਵੇਂ ਜੇ ਨਹੀਂ ਨਹੀਂ ਹੈ, ਮੈਂ ਕਿਹਾ ਲਾਗੇ ਇਹਨਾਂ ਲਾਗੋਂ ਗਿਆ ਵਾ ਤੇ ਲਾਗੋਂ ਗਿਆ ਤੇ ਫੇਰ ਪਏ।
ਕੋਈ ਗੱਲ
ਡਿਪਟੀ ਲਵੇ ਨਾ ਜ਼ਿੰਮੇਵਾਰੀ।
ਉਹ ਡੀਐਸਪੀ ਦੁਆਰਾ ਮੂੰਹ ਮੋੜਦੇ ਤੇ ਤੁਸੀਂ, ਮੈਂ ਤੁਸੀਂ ਕੀ ਕਰਨਾ ਚਾਹੁੰਦੇ?
ਤੂੰ ਜਾ ਵੇਖੀ ਜਾਊ, ਕੋਈ ਨਹੀਂ। ਤੁਹਾਨੂੰ ਨੀ ਉਹਨਾਂ ਟੱਪਣ ਦੇਣਾ ਇਹਨਾਂ ਨੇ, ਉਧਰ ਹੀ ਆ।
ਨਹੀਂ, ਕੋਈ ਨਹੀਂ, ਮਾਰ ਕੇ ਧੱਕੇ ਨਿਕਲਾਂਗੇ, ਕੋਈ ਗੱਲ ਨਹੀਂ।
ਧੱਕਾ ਕਰੋਗੇ, ਧੱਕਾ ਗੱਲ ਪੈ ਚੱਲੇ ਯਾਰ।
ਜਾਂਦੋ ਜਾਂਦੋ ਜਾਂਦੋ।
ਉਹਨੇ ਫੇਰ ਵੀ ਆ ਗਿਆ ਗਾੜੀ, ਉਹ ਕੱਲਾ ਹੀ ਆਉਂਦਾ, ਹੋਰ ਆਉਂਦੀ ਮਗਰੋਂ ਬਾਅਦ ਚੋਂ, ਉਹ ਕੱਲਾ ਹੀ ਆਉਂਦਾ ਗਾੜੀ। ਦੋ ਹੀ ਹੈ ਨਾ?
ਨਹੀਂ ਆਲਾ ਦੇ ਕੱਲੇ ਮੇਰਾ।
ਦੋ ਰਹਿ ਗਈ।
ਇੱਕ ਲੱਡੂ ਰਹਿ ਗਈ ਬਸ, ਇੱਕ ਇਹ ਤੇ ਕਰਾਓ
ਉਹ ਆਪਣੇ ਭਾਈ ਤੇ ਪਾਰਟੀ ਬਾਲਾ ਸਾਹਿਬ ਜਾਓ ਨਾਲ ਲੈ ਕੇ। ਨਹੀਂ ਨਹੀਂ ਜਾਂਦਾ ਕੱਲਾ ਹੀ, ਕੋਈ ਚੱਕਰ ਨਹੀਂ।
ਕੱਲੇ ਨਹੀਂ ਮੈਂ
ਉਹਨੇ ਜਾਣ ਨਹੀਂ ਦੇਣਾ ਯਾਰ, ਮੈਨੂੰ ਨਹੀਂ ਜਾਣ ਦੇਣਾ ਉਹਨਾਂ। ਆਹੋ, ਆ ਜਾ ਤੂੰ ਨਾਲ।
ਲਾ ਲਈ ਉਹਦੀ।
ਜਾ ਨਾਲ ਪ੍ਰਧਾਨ। ਇੱਧਰ ਜਾਣਾ ਕਿੱਧਰ ਨੂੰ? ਇੱਧਰ ਨੂੰ, ਇੱਧਰ ਨਹੀਂ, ਇੱਧਰ ਸਾਹਮਣੇ ਜਾਣਾ ਵਾ।
ਮੰਗਾ ਲਓ
ਕੋਈ ਇੱਥੋਂ ਵੇਖ ਲਿਓ, ਪਰਲੇ ਬੰਨੇ ਉਹਨਾਂ ਨੇ ਅਗਲੇ ਬੰਨੇ ਉਸੇ ਲਿਆ ਜਾਣਾ।
ਉਹ ਨਹੀਂ
ਫੋਰਸ ਜਾਊ ਨਾਲ।
ਪੱਗ ਲਾ ਲੈ
ਹਾਂਜੀ,
ਤੁਹਾਨੂੰ ਡਰ ਲੱਗ ਰਿਹਾ?
ਨਹੀਂ ਡਰ ਉਹ ਡਰਨ ਨਹੀਂ ਦੇ।
ਜੇ ਸਾਨੂੰ ਡਰ ਲੱਗਦਾ ਹੁੰਦਾ ਤੇ
ਅਸੀਂ ਡਰਦੇ ਆ।
ਇਲੈਕਸ਼ਨ ਲੜ ਰਹੇ ਅਸੀਂ, ਇਲੈਕਸ਼ਨ ਲੜ ਰਹੇ ਹਾਂ।
ਨੂੰ ਪੈਂਦੇ ਆ।
ਮੈਂ ਕੈਂਡੀਡੇਟ ਖਲੋਤਾ, ਇਲੈਕਸ਼ਨ ਲੜਾਂਗੇ, ਇਲੈਕਸ਼ਨ ਲੜਨ ਲੱਗ ਜਾਣਾ ਪਰ ਤੁਹਾਨੂੰ
ਨਹੀਂ ਲੜਾਈਆਂ ਲੜੀਆਂ, ਡਰ ਸਾਨੂੰ ਗਿਆ ਨਹੀਂ ਜਾਣ ਦਿੰਦੇ ਅੱਗੇ।
ਆ ਦੋ ਵਾਰੀ ਬਚਾਈ ਆ ਫਾਈਲ ਆਪਣੇ ਹੱਥੋਂ, ਦੋ ਵਾਰੀ ਬਚਾਈ।
ਇਹ ਤੇ ਫੇਰ ਕੱਲਾ ਚੱਲਾ, ਇਹ ਤੇ ਫੇਰ ਕੱਲਾ ਚੱਲਾ। ਉਹਦੇ ਐਮਐਲਏ ਨੂੰ ਕਹੋ ਤੇਰੇ ਨਾਲ 50 ਬੰਦੇ ਨੇ, ਉਹ ਸਾਰੇ ਲੈ ਕੇ ਹੀ ਇੱਥੋਂ ਨਿਕਲ ਕੇ ਵਿਖਾ ਦੇ, ਤੇ ਮਾਰ ਮਾਰ ਜੁੱਤੀਆਂ ਇਹੋ ਜਿਹੇ ਐਮਐਲਏ ਨੂੰ ਪੱਧਰਾ ਕਰ ਦੂੰ ਇੱਥੇ। ਉਹ ਹੁਣ ਨਿਕਲਦਾ ਨਹੀਂ ਉੱਥੋਂ, ਅੰਦਰ ਵੜ ਕੇ ਬੈਠਾ।
ਡਰ ਨਾ ਇੰਨਾ
ਪੁਲਿਸ ਪ੍ਰਸ਼ਾਸਨ ਦੇ ਉੱਤੇ ਠਰ ਗਿਆ ਨਾ ਧੁੱਪੇ ਬੈਠਾ ਪੁਲਿਸ ਕਰਾਉਣ ਡਈ ਆ ਜੋ ਕਰਾਉਣ।
ਯਾਰ ਐਸਐਸਪੀ ਵੀ ਬੈਠਾ, ਉਹਦੀ ਕੋਈ ਜ਼ਿੰਮੇਵਾਰੀ
ਪੁਲਿਸ ਐਸਐਸਪੀ ਆਵੇ ਇੱਥੇ, ਕਵੇ ਵੀ ਮੈਂ ਜਾਂ ਡਿਪਟੀ ਜ਼ਿੰਮੇਵਾਰੀ ਲਵੇ, ਮੈਂ ਜਾਂਦਾ ਬੰਦਾ ਮੇਰੇ ਨਾਲ ਭਾਜੀ, ਮੈਂ ਇੱਥੇ ਭੇਜਦਾ।
ਇਹ ਤਾਂ ਉਹ ਮੁਲਾਜ਼ਮ ਆ ਗਏ ਕੋਈ ਤੇ ਇਹੋ ਤੇ ਕੰਮ ਕਰਾਉਣ ਦੇ।
ਕੰਮ ਕਰਾਉਂਦੇ ਨਾ ਕਰਾਉਣਾ ਫਿਰ ਤੁਸੀਂ ਛੱਡਦੇ ਨਾ ਛੱਡਾ।
ਇਹਨੂੰ ਨਾਲ ਖੜ ਕੇ ਤੇ ਪੁਲਿਸ ਵਾਲੇ ਕਿਹੜਾ ਪਾੜ ਦੇਣੀ ਭਾਈ।
ਆ ਮੇਨ ਕੰਮ ਇਹੋ ਆ, ਜੇ ਇਹ ਗੱਲ ਪਾੜ ਕੇ ਕੰਮ ਖਰਾਬ।
ਅੱਛਾ, ਉਹ ਗਾੜੀਆਂ ਭੱਜ ਕੇ ਪੈ ਜਾਂਦੇ, ਉਹਦਾ ਪੁਲਿਸ ਲੰਬੇ ਹੋ ਜਾਂਦੀ,
ਇਹਨਾਂ ਗੱਲ ਸਿੱਧੀ ਆਖੀ ਵੀ ਜ਼ਿੰਮੇਵਾਰ ਪੁਲਿਸ ਸੈੱਟ ਹੋ ਜਾਂਦੀ ਆ ਉਦੋਂ।
ਪਾੜ ਦੇਣਗੇ ਤੇ ਫਿਰ ਜਾਂ ਆਪੇ ਨਹੀਂ ਜਾਂ ਇਹ ਨਹੀਂ, ਫਿਰ ਵੇਖ ਲਾਂਗੇ ਏਡੀ ਏਡੇ
ਇਹੋ ਕੰਮ ਹੀ ਹੋਣਾ ਬਾਅਦ ਚ।
ਇਹ ਵੀ ਬੰਦੇ ਹੀ ਆਗੋਂ ਇਹ ਭੈਣ ਚੋਦ। ਭਾਜੀ ਕਿਉਂ ਨਹੀਂ ਡਿਪਟੀ ਆਉਂਦਾ ਅੱਗੇ? ਪੁੱਛੋ ਉਹਨਾਂ ਨੂੰ ਵੀ ਡਿਪਟੀ ਆਵੇ ਲੈ
ਐਮਐਲਏ ਨਾਲ ਲੱਗ ਕੇ ਖਲੋਤਾ ਹੈ ਡਿਪਟੀ ਤੇ ਐਮਐਲਏ ਨਾਲ।
ਨਹੀਂ, ਡਿਪਟੀ ਹੈ ਐਸਐਸਪੀ ਸਾਹਿਬ ਆਏ, ਉਹ ਨਹੀਂ ਆਉਂਦੇ ਯਾਰ, ਤੁਸੀਂ ਡਿਪਟੀ ਦੀ ਕੀ ਗੱਲ ਕਰਦੇ?
ਐਸਐਸਪੀ ਆਵੇ, ਉਹ ਕਵੇ, ਅਸੀਂ ਘੱਲੀਏ। ਇਹ ਤਾਂ ਟਾਈਮ ਟਪਾਉਣ ਦੇ ਕਿ ਟਾਈਮ ਟੱਪ ਜੇ।
ਇਹੋ ਕੰਮ ਚਾਹੁੰਦੇ ਜਾ ਕੇ।
ਟਾਈਮ ਦਾ ਕੋਈ ਚੱਕਰ ਨਹੀਂ, ਜਿੰਨੇ ਚਿਰ ਅਸੀਂ ਇੱਥੇ ਖੜੇ ਉਹਨਾਂ ਚਿਰ ਲੈ ਕੇ ਜਾਣਗੇ।
ਫਾਈਲਾਂ ਤੇ ਭਰਾ ਕੇ ਨਿਕਲਾਂਗੇ, ਇਦਾਂ ਥੋੜੀ ਚੱਲ ਜਾਂਗੇ।
ਬੰਦਾ ਤਾਂ ਸਾਡਾ ਇੱਕੋ ਹੀ ਰਹਿ ਗਿਆ, ਇੱਕੋ ਹੀ ਫਾਈਲ
ਜਿੰਨੇ ਵੀ ਰਹਿੰਦੇ
ਅਸੀਂ ਇੱਥੇ ਸਾਈਡ ਤੇ ਹੋ ਜਾਂਦੇ ਆ।
ਸਾਈਡ
ਚਲੋ ਪਿੱਛੇ ਹੋ ਜਾਓ ਉਹਦੇ ਵੀਰ ਜੀ, ਪਿੱਛੇ ਹੋ ਜਾਓ।
ਕੱਢੋ ਕੱਢੋ ਕੱਢੋ, ਪਿੱਛੇ ਹੋ ਜਾ। ਤੂੰ ਆ ਜਾ ਇੱਧਰ, ਉਹ ਤੂੰ ਆ ਜਾ, ਕੋਈ ਨਹੀਂ, ਉਹ ਨਾਲ ਲੈ ਤੂੰ ਆ ਇੱਧਰ।
ਨਾ ਮੈਂ ਚੱਲ ਜਾਣਾ ਨਾਲ।
ਦੋ ਬੰਦੇ ਸਾਡੇ
ਮੈਂ ਜਾਣਾ।
ਅਸੀਂ ਤੁਹਾਡੇ ਕਹਿਣ ਤੇ ਭੇਜਣ ਲੱਗੇ ਜੇ।
ਉਹ ਨਾ
ਜ਼ਿੰਮੇਵਾਰੀ ਤੁਹਾਡੀ
ਜੇ। ਜੇ ਕੋਈ ਨੀਕੀ ਹੋ ਗਈ, ਹਾਂ ਠੀਕ ਹੈ ਨਾ, ਤਿੰਨ ਬੰਦੇ ਆਪਾਂ ਭੇਜਣੇ ਆ। ਅੱਗੇ ਸਾਡੇ ਨਾਲ ਅਸੀਂ ਦੇਖਿਆ ਜੋ ਹੈ। ਹਾਂਜੀ,
ਨਹੀਂ ਯਾਰ, ਹੁਣ ਯਾਰ
ਭਾਜੀ ਇਹੀ ਤੁਹਾਡੇ
ਨਾਲ ਕੋਈ ਗੱਲ ਨਹੀਂ, ਕੋਈ ਕਰਦਾ ਕਿਉਂ ਆ?
ਜਾਓ ਤੁਸੀਂ ਦੋ ਜਣੇ।